ਸਾਡੀ ਜਿਹੜੀ ਸੰਸਕ੍ਰਿਤੀ, ਜਿਹੜੀ ਪਿਛੋਕੜ ਹੈ, ਸਾਡੇ ਬਜ਼ੁਰਗ ਨੇ, ਉਹ ਸਾਡਾ ਖਜ਼ਾਨਾ ਨੇ। ਅਸੀਂ ਉਹਨਾਂ ਨੂੰ ਸੰਭਾਲ ਹੀ ਨਹੀਂ ਰਹੇ ਖਜ਼ਾਨੇ ਨੂੰ। ਅਸੀਂ ਪੈਸੇ ਦੀ ਦੌੜ 'ਚ ਲੱਗੇ ਹੋਏ ਹਾਂ, ਪੈਸਾ, ਪੈਸਾ, ਪੈਸਾ।
ਸਮਾਂ ਚੱਲ ਰਿਹਾ ਕਲਯੁਗ ਦਾ ਐਸਾ ਚੱਲ ਰਿਹਾ, ਜਿਹੜੇ ਮਾਂ-ਬਾਪਾਂ ਨੂੰ ਇਕੱਲੇ ਰਹਿਣਾ ਪੈ ਰਿਹਾ। ਐਸਾ ਹੀ ਹਾਲਾਤ ਬਣਦੇ ਜਾ ਰਹੇ ਆ ਸਾਡੇ। ਕਹਿੰਦੇ ਵੀ ਅੱਗੇ ਜੁਆਇੰਟ ਫੈਮਿਲੀਜ਼ ਹੁੰਦੀਆਂ ਸੀਗੀਆਂ। ਇੱਕ ਤਾਂ ਅਸੀਂ ਔਲਾਦ ਮਹਿੰਗੀ ਕਰ ਲਈ, ਲੈ ਦੇ ਕੇ ਇੱਕ ਇੱਕ ਦੋ ਦੋ ਬੱਚੇ ਨੇ ਸਾਰਿਆਂ ਦੇ।
ਜਿਹੜੀਆਂ ਯਾਦਾਂ ਪੁਰਾਣੀਆਂ ਅਸੀਂ ਯਾਦ ਕਰਦੇ ਹਾਂ, ਉਹ ਕਿਤੇ ਨਾ ਕਿਤੇ ਉਹਨਾਂ ਪੁਰਾਣੇ ਬਜ਼ੁਰਗਾਂ ਨੇ ਦਿੱਤੀਆਂ ਹੋਈਆਂ ਨੇ। ਅਸੀਂ ਆਪਣੇ ਖਜ਼ਾਨੇ ਨੂੰ ਸੰਭਾਲ ਨਹੀਂ ਰਹੇ, ਪਰ ਅਸੀਂ ਕਾਰੋਬਾਰ ਚਲਾ ਕੇ ਪੈਸੇ ਮਗਰ ਦੌੜੇ ਹੋਏ ਹਾਂ।
ਅੱਗੇ ਜੁਆਇੰਟ ਫੈਮਿਲੀਜ਼ ਹੁੰਦੀਆਂ ਸੀ, ਜੇਕਰ ਕਿਸੇ ਦਾ ਇੱਕ ਬੱਚਾ ਬਾਹਰ ਚਲਾ ਗਿਆ, ਚਾਚੇ ਤਾਏ ਹੈਗੇ ਨੇ ਘਰ 'ਚ, ਇੱਕ ਬਜ਼ੁਰਗ ਹੈਗਾ, ਸਾਰੇ ਸੰਭਾਲੇ ਜਾਂਦੇ ਸੀ। ਹੁਣ ਹਾਲਾਤ ਇਦਾਂ ਦੇ ਬਣ ਗਏ ਆ, ਮਜਬੂਰੀ ਬਣ ਗਈ ਹੈ ਸਮਾਜ ਦੀ, ਇਦਾਂ ਦੇ ਬ੍ਰਿਧ ਆਸ਼ਰਮ ਬਣ ਗਏ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਜੇਕਰ ਮਾਪੇ ਚੰਗੇ ਹੋਣ ਤਾਂ ਬੱਚਿਆਂ ਦੀ ਜ਼ਿੰਦਗੀ ਸਵਰ ਜਾਂਦੀ ਹੈ ਤੇ ਜੇ ਧੀਆਂ ਪੁੱਤ ਚੰਗੇ ਹੋਣ ਤੇ ਮਾਪਿਆਂ ਦਾ ਬੁਢਾਪਾ ਸੌਖਾ ਨਿਕਲ ਜਾਂਦਾ ਆ, ਪਰ ਜੇਕਰ ਧੀਆਂ ਪੁੱਤ ਮਾੜੇ ਹੋਣ ਤਾਂ ਮਾਪਿਆਂ ਵਾਸਤੇ ਬਹੁਤ ਹੀ ਮੁਸ਼ਕਲ ਦਾ ਸਮਾਂ ਹੁੰਦਾ ਆ। ਸੋ ਇਸੇ ਲੜੀ ਦੇ ਤਹਿਤ ਅੱਜ Ladowal ਦੇ ਨੇੜੇ ਇੱਕ ਬ੍ਰਿਧ ਆਸ਼ਰਮ ਦਾ ਉਦਘਾਟਨ ਕੀਤਾ ਗਿਆ ਆ ਮਾਣਯੋਗ ਮਦਨ ਲਾਲ ਬੱਗਾ ਜੀ ਵੱਲੋਂ ਤੇ ਪ੍ਰਵੀਨ ਚੌਧਰੀ ਜੀ, ਜਿਹੜੇ ਬਗਲਾਮੁਖੀ ਧਾਮ ਦੇ ਮੁੱਖ ਸੇਵਾਦਾਰ ਨੇ, ਉਹਨਾਂ ਵੱਲੋਂ। ਜਾਣਕਾਰੀ ਲੈ ਲੈਂਦੇ ਆ। ਬੱਗਾ ਜੀ, ਅੱਜ ਤੁਸੀਂ ਆਏ ਹੋ ਉਦਘਾਟਨ ਤੇ ਬ੍ਰਿਧ ਆਸ਼ਰਮ ਦੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗਾ, ਮੁਬਾਰਕਬਾਦ ਦੇਣਾ ਚਾਹਾਂਗਾ ਬਾਲਾ ਜੀ ਮਿੱਤਰ ਸਭਾ ਦੇ ਸਾਰੇ ਹੀ ਮੈਂਬਰਾਂ ਨੂੰ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਕੇ ਸਾਡੇ ਬਜ਼ੁਰਗਾਂ ਵਾਸਤੇ ਇੱਕ ਸਥਾਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਕਿਤੇ ਨਾ ਕਿਤੇ ਇੱਕ ਅਫਸੋਸ ਦੀ ਗੱਲ ਵੀ ਹੈ ਕਿ ਸਾਨੂੰ ਇਹ ਸਥਾਨ ਬਣਾਉਣੇ ਪੈ ਰਹੇ ਆ। ਔਰ ਮੈਂ ਚਾਹਾਂਗਾ ਕਿ ਸਮਾਜ ਨੂੰ ਅੱਗੇ ਵੱਧ ਚੜ੍ਹ ਕੇ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਆਉਣ ਵਾਲਾ ਟਾਈਮ ਜਿਹੜੇ ਸਾਡੇ ਕਲਯੁੱਗ ਦਾ ਪ੍ਰਕੋਪ ਹੈ, ਬਹੁਤ ਵੱਧ ਰਿਹਾ, ਜਿਸ ਨੂੰ ਦੇਖਦੇ ਹੋਏ ਸਾਡੇ, ਕਿਉਂਕਿ ਸਾਡੀ ਜਿਹੜੀ ਸੰਸਕ੍ਰਿਤੀ, ਜਿਹੜੀ ਪਿਛੋਕੜ ਹੈ, ਸਾਡੇ ਬਜ਼ੁਰਗ ਨੇ, ਉਹ ਸਾਡਾ ਖਜ਼ਾਨਾ ਨੇ। ਅਸੀਂ ਉਹਨਾਂ ਨੂੰ ਸੰਭਾਲ ਹੀ ਨਹੀਂ ਰਹੇ ਖਜ਼ਾਨੇ ਨੂੰ। ਅਸੀਂ ਪੈਸੇ ਦੀ ਦੌੜ 'ਚ ਲੱਗੇ ਹੋਏ ਹਾਂ, ਪੈਸਾ, ਪੈਸਾ, ਪੈਸਾ। ਪਰ ਕਿਤੇ ਨਾ ਕਿਤੇ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਬੈਠੇ ਆ, ਉਹ ਸਾਨੂੰ ਇੱਕ ਦਿਸ਼ਾ, ਇੱਕ ਨਿਰਦੇਸ਼, ਇੱਕ ਸਾਨੂੰ ਸਿਸਟਮ, ਜਿਹੜੀਆਂ ਯਾਦਾਂ ਪੁਰਾਣੀਆਂ ਅਸੀਂ ਯਾਦ ਕਰਦੇ ਹਾਂ, ਉਹ ਕਿਤੇ ਨਾ ਕਿਤੇ ਉਹਨਾਂ ਪੁਰਾਣੇ ਬਜ਼ੁਰਗਾਂ ਨੇ ਦਿੱਤੀਆਂ ਹੋਈਆਂ ਨੇ। ਅਸੀਂ ਆਪਣੇ ਖਜ਼ਾਨੇ ਤੋਂ ਸੰਭਾਲ ਨਹੀਂ ਰਹੇ, ਪਰ ਅਸੀਂ ਕਾਰੋਬਾਰ ਚਲਾ ਕੇ ਪੈਸੇ ਮਗਰ ਦੌੜੇ ਹੋਏ ਹਾਂ। ਪਰ ਕਿਤੇ ਨਾ ਕਿਤੇ ਉਹ ਪਰਿਵਾਰ ਵੀ ਹੈਗੇ ਜਿਹੜੇ ਮਾਂ-ਬਾਪ ਨੂੰ ਨਹੀਂ ਸੰਭਾਲ ਰਹੇ, ਉਹਨਾਂ ਦਾ ਸਹਾਰਾ ਅੱਜ ਇਹ ਸਭਾ ਬਣਨ ਜਾ ਰਹੀ ਹੈ। ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਖਾਸ ਤੌਰ ਤੇ ਸਾਡੇ ਬਗਲਾਮੁਖੀ ਧਾਮ ਦੇ ਮੁੱਖ ਸੇਵਾਦਾਰ ਪ੍ਰਵੀਨ ਚੌਧਰੀ ਜੀ ਵੀ ਆਏ ਨੇ। ਇਹਨਾਂ ਨੇ ਆਪਣੇ ਮੁਖਾਰਬਿੰਦ ਤੌਰ ਆਪਣੇ ਚਾਰ ਸ਼ਬਦ ਤੁਹਾਨੂੰ ਦੱਸਣੇ ਵੀ ਨੇ, ਪਰ ਆਪਣੇ ਹੱਥਾਂ ਦੇ ਨਾਲ ਇਹਨਾਂ ਨੇ ਉੱਥੇ ਨੀਂਹ ਪੱਥਰ ਦੇ ਵਿੱਚ ਮੇਰੇ ਨਾਲ ਰਲ ਕੇ ਅਸੀਂ ਕੀਤਾ। ਔਰ ਆਉਣ ਵਾਲੇ ਟਾਈਮ ਦੇ ਮੈਂ ਸਾਰੀ ਸੰਗਤ ਨੂੰ ਕਹਾਂਗਾ ਕਿ ਆਪਾਂ ਸਾਰੇ ਰਲ ਮਿਲ ਕੇ, ਕਿਉਂਕਿ ਜਦੋਂ ਕੁਝ ਇਹ ਸਥਾਨ ਬਣਦਾ, ਉਸ ਸਥਾਨ ਦੇ ਵਿੱਚ ਜੇ ਸਾਰਿਆਂ ਦੀ ਆਹੂਤੀ ਪੈ ਜਾਵੇ ਤੇ ਉਹਦਾ ਆਕਾਰ ਹੋਰ ਬਣ ਜਾਂਦਾ। ਜੇ ਸਾਰੇ ਆਪਾਂ ਰਲ ਮਿਲ ਕੇ ਇਸ ਦੇ ਵਿੱਚ ਇਕੱਠਾ ਯੋਗਦਾਨ ਪਾਵਾਂਗੇ, ਉਹ ਦਿਨ ਦੂਰ ਨਹੀਂ, ਆਪਾਂ ਅੱਛੀ ਚੀਜ਼ ਬਣਾ ਲਾਂਗੇ, ਅੱਛੀ ਚੀਜ਼ ਬਣ ਜਾਏਗੀ। ਸਾਡੇ ਲੋਕਾਂ ਦੇ, ਸਾਡੇ ਬਜ਼ੁਰਗਾਂ ਦੇ, ਜਿਹਨਾਂ ਦਾ ਕੋਈ ਸਹਾਰਾ ਨਹੀਂ, ਉਹ ਸਹਾਰਾ ਬਣ ਕੇ ਇਹ ਸੰਸਥਾ ਕੰਮ ਕਰੇਗੀ।
ਬਹੁਤ ਵੱਡੀ ਗੱਲ ਹੈ ਜੀ। ਸਾਡੇ ਨਾਲ ਬਗਲਾਮੁਖੀ ਧਾਮ ਦੇ ਮੁੱਖ ਸੇਵਾਦਾਰ ਪ੍ਰਵੀਨ ਚੌਧਰੀ ਜੀ ਮੌਜੂਦ ਨੇ। ਸਰ, ਅੱਜ ਬ੍ਰਿਧ ਆਸ਼ਰਮ ਦਾ ਨੀਂਹ ਪੱਥਰ ਰੱਖਣਾ ਪੈ ਰਿਹਾ ਆ। ਚਲੋ ਇੱਕ ਹੈ ਤਾਂ ਵਧੀਆ ਉਪਰਾਲਾ, ਪਰ ਇਦਾਂ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਰੇ ਮਾਂ ਜਿਹੜੇ ਬਾਪ ਹੈਗੇ ਨੇ ਪੁੱਤਰ ਉਹਨਾਂ ਦੀ ਸੇਵਾ ਵਿੱਚ ਰੁੱਝੇ ਰਹਿਣੇ ਚਾਹੀਦੇ ਨੇ ਸਾਰੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਪਹਿਲਾਂ ਵੀ ਅਕਸਰ ਇਹ ਗੱਲ ਜਦੋਂ ਚਿਤਕਾਰਾ ਜੀ ਇਨਵੀਟੇਸ਼ਨ ਦੇਣ ਆਏ, ਇਹ ਬੜੀ ਦੁਖਦਾਈ ਸਮਾਂ ਚੱਲ ਰਿਹਾ, ਕਲਯੁਗ ਦਾ ਐਸਾ ਚੱਲ ਰਿਹਾ ਜਿਹੜੇ ਮਾਂ-ਬਾਪਾਂ ਨੂੰ ਇਕੱਲੇ ਰਹਿਣਾ ਪੈ ਰਿਹਾ। ਐਸਾ ਹੀ ਹਾਲਾਤ ਬਣਦੇ ਜਾ ਰਹੇ ਆ ਸਾਡੇ। ਕਹਿੰਦੇ ਵੀ ਅੱਗੇ ਜੁਆਇੰਟ ਫੈਮਿਲੀਜ਼ ਹੁੰਦੀਆਂ ਸੀਗੀਆਂ, ਇੱਕ ਤਾਂ ਅਸੀਂ ਔਲਾਦ ਮਹਿੰਗੀ ਕਰ ਲਈ, ਲੈ ਦੇ ਕੇ ਇੱਕ ਇੱਕ ਦੋ ਦੋ ਬੱਚੇ ਨੇ ਸਾਰਿਆਂ ਦੇ। ਸਾਨੂੰ ਇਹ ਚੀਜ਼ ਦਾ ਸਮਝਣਾ ਪਏਗਾ, ਸਮਾਜ ਦੇ ਵਿੱਚ ਸਾਨੂੰ ਸੰਗਠਿਤ ਹੋਣ ਦੀ ਲੋੜ ਹੈ। ਅੱਗੇ ਜੁਆਇੰਟ ਫੈਮਿਲੀਜ਼ ਹੁੰਦੀਆਂ ਸੀ, ਜੇਕਰ ਕਿਸੇ ਦਾ ਇੱਕ ਬੱਚਾ ਬਾਹਰ ਚਲਾ ਗਿਆ, ਚਾਚੇ ਤਾਏ ਹੈਗੇ ਨੇ ਘਰ 'ਚ, ਇੱਕ ਬਜ਼ੁਰਗ ਹੈਗਾ, ਸਾਰੇ ਸੰਭਾਲੇ ਜਾਂਦੇ ਸੀ। ਹੁਣ ਹਾਲਾਤ ਇਦਾਂ ਦੇ ਬਣ ਗਏ ਆ, ਮਜਬੂਰੀ ਬਣ ਗਈ ਹੈ ਸਮਾਜ ਦੀ, ਇਦਾਂ ਦੇ ਬ੍ਰਿਧ ਆਸ਼ਰਮ ਬਣ ਗਏ। ਪਰ ਮੈਨੂੰ ਪੀੜਾ ਹੈ, ਮੈਂ ਹਲਕੇ ਨੀਂਹ ਪੱਥਰ ਰੱਖਣ ਆਇਆ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ, ਪਰ ਹਾਲਾਤ ਇਦਾਂ ਦੇ ਨੇ, ਉਹਨਾਂ ਦੀ ਜ਼ਰੂਰਤ ਪੈ ਚੁੱਕੀ ਹੈ। ਉਹਨਾਂ ਮਾਂ-ਬਾਪ ਜਿਹੜੇ ਬੇਸਹਾਰਾ ਨੇ, ਜਿਨ੍ਹਾਂ ਦੇ ਕਰਮ ਫਲ ਉਹਨਾਂ ਨੂੰ ਭੋਗਣਾ ਪੈ ਰਿਹਾ, ਉਹਨਾਂ ਦੇ ਬੱਚੇ ਉਹਨਾਂ ਨੂੰ ਛੱਡ ਰਹੇ ਨੇ, ਤੇ ਉਹ ਕਿੱਥੇ ਤੇ ਜਾ ਕੇ ਰਹਿਣਗੇ? ਕਿਤੇ ਨਾ ਕਿਤੇ ਆਸ ਕਰਦੇ ਨੇ, ਜਾਂ ਕੋਈ ਐਸੀ ਘਟਨਾ ਘਟ ਜਾਂਦੀ ਹੈ, ਇੱਕ ਬੱਚਾ ਹੁੰਦਾ ਉਹਦੀ ਡੈਥ ਹੋ ਜਾਂਦੀ ਹੈ, ਮਾਂ ਪਿਓ ਬਜ਼ੁਰਗ ਇਕੱਲੇ ਹੋ ਜਾਂਦੇ ਆ। ਉਹਨਾਂ ਲਈ ਇੱਕ ਸਥਾਨ ਬਣ ਰਿਹਾ। ਇਹ ਬਾਲਾ ਜੀ ਪਰਿਵਾਰ ਸਾਰਾ ਇਸ ਚੀਜ਼ ਦਾ ਵਧਾਈ ਦਾ ਪਾਤਰ ਹੈ, ਇੱਕ ਉਪਰਾਲਾ ਕਰਨ ਜਾ ਰਿਹਾ ਜਿਹਦੇ ਨਾਲ ਉਹਨਾਂ ਬਜ਼ੁਰਗਾਂ ਲਈ ਇੱਕ ਆਸ਼ਰੇ ਬਣੇਗਾ ਜਿਹੜੇ ਇਕੱਲੇ ਨੇ। ਔਰ ਇੱਕ ਮੈਂ ਤੁਹਾਡੇ ਮੀਡੀਆ ਰਾਹੀਂ, ਤੁਸੀਂ ਸਾਰੇ ਇੱਕ ਪਰਮਾਤਮਾ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ, ਮੈਂ ਇੱਕ ਬੇਨਤੀ ਕਰਾਂਗਾ ਜ਼ਰੂਰ ਇੱਕ ਐਸੀ ਮੁਹਿੰਮ ਜਿੱਥੇ ਵੀ ਜਾਂਦੇ ਹੋ, ਜੇਕਰ ਤੁਹਾਨੂੰ ਕੋਈ ਨਜ਼ਰ ਆਉਂਦਾ ਹੈ ਆਪਣੇ ਮਾਂ ਪਿਓ ਨਾਲ ਜੇ ਸਤਿਕਾਰ ਨਹੀਂ ਕਰਦਾ, ਮੈਂ ਹਮੇਸ਼ਾ ਵਿਆਸਪੀਠ 'ਤੇ ਬੈਠ ਕੇ ਗੱਲ ਕਰਦਾ ਹੁੰਦਾ ਵੀ ਸਾਨੂੰ ਮੰਦਰ ਗੁਰਦੁਆਰੇ ਜਾਣ ਦਾ ਬਿਲਕੁਲ ਕੋਈ ਫਾਇਦਾ ਨਹੀਂ ਜੇ ਘਰ ਬੈਠੇ ਅਸੀਂ ਮਾਂ ਪਿਓ ਨੂੰ ਨਹੀਂ ਪੂਜਦੇ। ਪਿਤਾ ਸੂਰਜ ਹੈ, ਮਾਂ ਚੰਦਰਮਾ ਹੈ। ਜੇਕਰ ਅਸੀਂ ਘਰ ਬੈਠੇ ਦੇਵੀ ਦੇਵਤਾ ਦਾ ਪੂਜਨ ਨਹੀਂ ਕਰਦੇ ਤਾਂ ਸਾਨੂੰ ਕਿਸੇ ਮੰਦਰ ਗੁਰਦੁਆਰੇ ਜਾਣ ਦਾ ਅਧਿਕਾਰ ਨਹੀਂ ਹੈ। ਮੈਂ ਆਪਣੇ ਮਾਤਾ ਪਿਤਾ ਦੇ ਨਾਲ ਰਹਿੰਦਾ, ਉਹਨਾਂ ਦਾ ਆਸ਼ੀਰਵਾਦ ਸਦਕਾ। ਦੇਖੋ, ਮੈਂ ਇੱਕ ਵਪਾਰੀ ਗ੍ਰਸਥੀ ਹੋਣ ਦੇ ਨਾਲ ਨਾਲ ਇੱਕ ਧਾਮ ਦਾ ਮਹੰਤ ਦੀ ਸੇਵਾ ਮੈਨੂੰ ਪਰਮਾਤਮਾ ਨੇ ਦਿੱਤੀ, ਮੇਰੀ ਮਾਂ ਨੇ ਦਿੱਤੀ ਹੈ। ਉੱਥੇ ਲੱਖਾਂ ਲੋਕਾਂ ਦਾ ਆਗਮਨ ਹੋਇਆ, ਪਿੱਛੇ ਤੁਸੀਂ ਦੇਖਿਆ 225 ਘੰਟੇ ਦਾ ਅਖੰਡ ਮਹਾਯੱਗ ਮਹਾਰਾਣੀ ਦੀ ਕਿਰਪਾ ਦੇ ਨਾਲ ਹੋਇਆ। ਜਦੋਂ ਚਿਤਕਾਰਾ ਜੀ ਨਾਲ ਗੱਲ ਕੀਤੀ, ਮੈਂ ਕਿਹਾ ਚਿਤਕਾਰਾ ਜੀ ਜ਼ਰੂਰਤ ਹੈ, ਪਰ ਅਸੀਂ ਕੋਈ ਐਸਾ ਉਪਰਾਲਾ ਵੀ ਕਰੀਏ ਵੀ ਜਿਹੜਾ ਤੁਹਾਡੇ ਕੋਲ ਬਜ਼ੁਰਗ ਆਉਣ, ਉਹ ਕਿਸੇ ਨਾ ਕਿਸੇ ਪ੍ਰਕਾਰ ਉਹਨਾਂ ਦੀ ਘਰ ਵਾਪਸੀ ਵੀ ਹੋਵੇ। ਦੇਖੋ, ਉਹਨਾਂ ਦੇ ਬੱਚੇ ਜੇ ਤੁਹਾਡੇ ਕੋਲ ਛੱਡ ਜਾਂਦੇ ਨੇ, ਇੱਦਾਂ ਦੇ ਹਾਲਾਤ ਬਣਾਓ ਜਾਂ ਇੱਦਾਂ ਦਾ ਕੋਈ ਆਪਾਂ ਐਫਰਟ ਕਰੀਏ ਮਿਲ ਕੇ ਉਹਨਾਂ ਬੱਚਿਆਂ ਨੂੰ ਮਿਲੀਏ। ਦੇਖੋ, ਕੁਛ ਨਾ ਕੁਛ ਤਾਂ ਗਲਤੀ ਬਜ਼ੁਰਗਾਂ ਦੀ ਵੀ ਹੋਏਗੀ, ਜੇ ਆਪਾਂ ਕਹੀਏ ਬੱਚਿਆਂ ਦੀ ਹੈ, ਉਹਨਾਂ ਨੂੰ ਦੋਨਾਂ ਨੂੰ ਸਮਝਾ ਕੇ ਇੱਕ ਮੱਧਮ ਮਾਰਗ ਐਸਾ ਕੱਢਿਆ ਜਾਵੇ ਜਿਹਦੇ ਨਾਲ ਉਹ ਪਰਿਵਾਰ ਸੁਖੀ ਰਹਿਣ। ਔਰ ਅੱਜ ਦੇ ਇਸ ਉਪਰਾਲੇ ਲਈ ਮੈਂ ਸਾਰੀ ਬਾਲਾ ਜੀ ਜਿਹੜੀ ਪਰਿਵਾਰ ਹੈ ਸੁੰਦਰਕਾਂਡ ਦਰੇਸੀ ਬੜੇ ਸਾਲਾਂ ਤੋਂ ਲੰਗਰ ਲਾਉਂਦਾ ਆ ਰਿਹਾ, ਉਹ ਸਮਾਜ ਦਾ ਇੱਕ ਐਸਾ ਐਗਜ਼ਾਮਪਲ ਪੇਸ਼ ਕਰ ਰਹੇ ਨੇ ਆਪਸੀ ਭਾਈਚਾਰਕ ਸਾਂਝ ਦੀ। ਔਰ ਮੈਂ ਮਹਾਰਾਣੀ ਦੇ ਚਰਨਾਂ 'ਚ ਇਹੀ ਅਰਦਾਸ ਕਰਾਂਗਾ, ਜੇ ਉਪਰਾਲਾ ਕਰਨ ਜਾ ਰਹੇ ਨੇ ਇਹਨਾਂ ਨੂੰ ਕਾਮਯਾਬੀ ਦੇਵੇ ਔਰ ਇਹ ਸੰਕਲਪ ਨਾਲ ਲੈਣ, ਜਿਹੜੇ ਬਜ਼ੁਰਗ ਇਹਨਾਂ ਕੋਲ ਆਉਣ ਉਹਨਾਂ ਦੀ ਘਰ ਵਾਪਸੀ ਵੀ ਜ਼ਰੂਰ ਹੋਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅੱਜ ਬ੍ਰਿਧ ਆਸ਼ਰਮ ਦਾ ਜਿਹੜਾ ਹੈਗਾ ਵਾ ਉਦਘਾਟਨ ਕੀਤਾ ਗਿਆ ਆ, ਤੇ ਕੀ ਕਹਿਣਾ ਚਾਹੁੰਦੇ ਵੀ ਕਿਹੜੀ ਜਗ੍ਹਾ ਹੈਗੀ ਹੈ ਤੇ ਕਿੱਥੇ ਕੁ ਇਹ ਬਣਾਇਆ ਜਾ ਰਿਹਾ?
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। पहला जगह नाम है द्वारका कॉलोनी। जो ठाकुर जी का नाम जहाँ आ गया, वहाँ पवित्र पवित्र धाम है। और बाला से प्रार्थना करते हैं, सबका यहाँ आके आशीर्वाद मिले। और वृद्धाश्रम का जो मुहूर्त है, सभी लीडरों के साथ, सभी संतों के साथ दिया गया है। और भगवान से प्रार्थना करते हैं, इसको कामयाब होने में सबका आशीर्वाद मिले। जय करा हे वीर बजरंगे, हर हर महादेव।
ਸਰ, ਇਹਦੇ ਵਿੱਚ ਕਿੰਨੇ ਕਮਰੇ ਰਹਿਣਗੇ? ਕੀ ਨਕਸ਼ਾ ਵਗੈਰਾ ਬਣਾਇਆ ਹੋਣਾ ਵਾ? ਕਿੰਨੇ ਕਮਰੇ ਰਹਿਣਗੇ? ਕੀ ਕੀ ਸਹੂਲਤ ਮਿਲੇਗੀ ਜਿਹੜੇ ਬਜ਼ੁਰਗ ਇੱਥੇ ਆਣ ਕੇ ਰਹਿਣਗੇ?
ਪਹਿਲਾਂ ਤਾਂ ਮੈਂ ਪ੍ਰਾਰਥਨਾ ਕਰਾਂਗਾ, ਵੈਸੇ ਤਾਂ ਜਿਹੜੀ ਸਹੂਲਤ ਜਿਹੜੀ ਹੈ, ਜਿੱਦਾਂ ਆਪਣੇ ਬਜ਼ੁਰਗਾਂ ਨੂੰ ਅਸੀਂ ਰੱਖਦੇ ਹਾਂ, ਆਪਣੇ ਪਰਿਵਾਰ ਨੂੰ ਰੱਖਦੇ ਹਾਂ, ਅਸੀਂ ਰਹਿੰਦੇ ਹਾਂ, ਉੱਦਾਂ ਹੀ ਸਹੂਲਤਾਂ ਮਿਲਣਗੀਆਂ। ਥੱਲੇ ਇੱਕ ਹਾਲ ਹੋਊਗਾ, ਪੂਜਾ ਰੂਮ ਹੋਏਗੀ, ਉਸ ਤੋਂ ਬਾਅਦ ਰੂਮ ਜਿੰਨੇ ਸਾਰੇ ਏਸੀ ਜਨਰੇਟਰ ਲੱਗਿਆ ਹੋਏਗਾ, ਪੂਰਾ ਜਿੰਨਾ ਵੀ ਇੰਤਜ਼ਾਮ ਵਧੀਆ ਢੰਗ ਨਾਲ ਕੀਤਾ ਜਾਏਗਾ। ਜਿਸ ਤਰ੍ਹਾਂ ਅਸੀਂ ਪਰਿਵਾਰ ਰਹਿੰਦੇ ਹਾਂ, ਜਿੰਨੇ ਵੀ ਸਾਡੇ ਮੈਂਬਰ ਪਰਿਵਾਰ ਰਹਿੰਦੇ, ਉਸ ਤਰ੍ਹਾਂ ਰਹਿਣਗੇ ਜੀ।
ਸਰ, ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ ਆ, ਕਿਉਂਕਿ ਜਿਹੜੇ ਪੁੱਤਰ ਨੇ, ਧੀਆਂ ਪੁੱਤਰ ਨੇ, ਉਹ ਆਪਣੇ ਮਾਪਿਆਂ ਨੂੰ ਸੰਭਾਲਦੇ ਨਹੀਂ ਹੈ। ਤੁਹਾਨੂੰ ਇਹ ਕਦਮ ਚੱਕਣਾ ਪਿਆ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਪ੍ਰਭੂ ਜੀ, ਗੱਲ ਇੱਦਾਂ ਵੈ, ਕਲਯੁੱਗ ਦਾ ਪੈਰਾ ਬਿਲਕੁਲ ਠੀਕ ਹੈਗਾ। ਸਾਡੇ ਮਨ ਵਿੱਚ ਪਹਿਲਾਂ ਇਹ ਹੋਏਗਾ, ਉਸ ਪਰਿਵਾਰ ਨੂੰ ਮਾਂ-ਬਾਪ ਦੇ ਜਿਹੜੇ ਬੱਚੇ ਹੈ, ਮਾਂ-ਬਾਪ ਤੋਂ ਵਿਛੜਨ ਨੂੰ ਚਾਹੁੰਦੇ ਹਨ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਮਿਲਾਉਣ ਦੀ। ਅਗਰ ਕਿਸੇ ਕਾਰਨ ਉਹ ਨਾ ਮਿਲ ਪਾਏ, ਫਿਰ वृद्ध आश्रम श्री बाला मित्र मंडल उनका स्वागत सदा करेगा, सदा उनका जो योगदान होगा, आशीर्वाद होगा, मिलेगा जी।
ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਤੁਸੀਂ, ਸਿੱਖਿਆ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਾਂਗਾ, ਮੈਂ ਆਪਣੇ ਮਾਂ-ਬਾਪ ਦੀ ਜਿੰਨੀ ਮੇਰੀ ਟੀਮ ਹੈ, ਉਹ ਸਾਰੀ ਸੇਵਾ ਤਨ ਮਨ ਨਾਲ ਕਰਦੀ ਹੈ, ਤਾਂ ਹੀ ਬਿਰਧ ਆਸ਼ਰਮ ਦਾ ਅਸੀਂ ਨਾਮ ਲਿਆ ਬਣਾਉਣ ਦਾ। ਔਰ ਨੌਜਵਾਨਾਂ ਨੂੰ ਕਹਾਂਗਾ, ਸਗੋਂ ਇੱਥੇ ਆ ਕੇ ਸੇਵਾ ਕਰੋ, ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਹੈ, ਇੱਥੇ ਆ ਕੇ ਵੀ ਸੇਵਾ ਕਰੋ, ਇਹੀ ਆਦੇਸ਼ ਦੇਵਾਂਗਾ ਜੀ।
ਮੰਦਰ, ਗੁਰਦੁਆਰੇ, ਮਸਜਿਦ ਜਾਣ ਦੀ ਜ਼ਰੂਰਤ ਨਹੀਂ ਹੈ ਜੇ ਮਾਤਾ ਪਿਤਾ ਨੂੰ ਘਰੇ ਹੀ ਸਾਂਭ ਕੇ ਰੱਖਿਆ ਜਾਵੇ। ਸੋ ਇਸ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਵਿਚਾਰ ਆਪਣੇ ਜ਼ਰੂਰ ਦਿਓ ਤੇ ਵਿਚਾਰ ਜਿਹੜੇ ਹੈਗੇ ਸੱਭਿਅ ਭਾਸ਼ਾ ਦੇ ਵਿੱਚ ਦਿਓ। ਐਸੀ ਹੋਰ ਵੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.